ਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ 'ਤੇ ਚੁੱਕੀ ਲਿਆਉਂਦੇ ਹੋ?
ਕੁਰਸੀ ਨਹੀਂ ਮਿਲੀ ਭਾਈ।
ਕਿਉਂ?
ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ ਦੋ ਤਿੰਨ ਵਾਰੀ ਤਾਂ ਉਹ ਲੱਭੇ ਨਹੀਂ।
ਤੇ ਮੋਢਿਆਂ ਉੱਪਰ ਚੁੱਕਿਆ ਇਹ ਮਰੀਜ਼ ਨਹੀਂ, ਸਗੋਂ ਪੰਜਾਬ ਦੀਆਂ ਸਿਹਤ ਸੇਵਾਵਾਂ ਨੇ, ਜਿਨ੍ਹਾਂ ਨੂੰ ਬਿਹਤਰ ਕਰਨ ਦੀਆਂ ਸਰਕਾਰਾਂ ਕਈ ਦਾਅਵੇ ਕਰਦੀਆਂ ਨੇ, ਪਰ ਜਦੋਂ ਹਕੀਕਤ ਸਾਹਮਣੇ ਆਉਂਦੀ ਏ ਤਾਂ ਦਾਅਵੇ ਵੀ ਇਸੇ ਮਰੀਜ਼ ਵਾਂਗੂ ਹਰ ਪਾਸਿਓਂ ਬੇਬਸ ਨਜ਼ਰ ਆਉਂਦੇ ਨੇ। ਦਰਅਸਲ ਵੱਡੇ ਭਰਾ ਨੂੰ ਦਰਦ ਨਾਲ ਤੜਪ ਰਹੇ ਆਪਣੇ ਛੋਟੇ ਭਾਈ ਨੂੰ ਮੋਢਿਆਂ ਤੇ ਇਸ ਲਈ ਚੁੱਕਣਾ ਪਿਆ ਕਿਉਂਕਿ ਹਸਪਤਾਲ 'ਚ ਉਹਨਾਂ ਨੂੰ ਵੀਲਚੇਅਰ ਨਹੀਂ ਦਿੱਤੀ ਗਈ।
ਇਹਨੂੰ ਭਾਲ ਦੇ ਥੱਲੇ ਭਾਲ ਗਿਆ, ਬੋਤਲ ਤਾਂ ਰੱਖ, ਉਹਦਾ ਖੂਨ ਵਾਪਸ ਆਉਣ ਡਿਆ।
ਤੇ ਵੀਲਚੇਅਰ ਹਸਪਤਾਲ 'ਚ ਮੌਜੂਦ ਵੀ ਸੀ, ਪਰ ਜਿਸ ਵਿਅਕਤੀ ਨੇ ਜਾਂ ਕਹਿ ਲਓ ਜਿਸ ਮੁਲਾਜ਼ਮ ਨੇ ਵੀਲਚੇਅਰ ਇਹਨਾਂ ਮਰੀਜ਼ਾਂ ਨੂੰ ਜਾਰੀ ਕਰਨੀ ਸੀ, ਉਹ ਤਾਲਾ ਲਗਾ ਕੇ ਕਿਧਰੇ ਰਫੂ ਚੱਕਰ ਹੋ ਗਿਆ, ਜਾਂ ਸਿੱਧਾ ਕਹੀਏ ਤਾਂ ਡਿਊਟੀ ਤੋਂ ਫਰਲੋ ਮਾਰ ਗਿਆ, ਜਿਸ ਕਾਰਨ ਪੱਥਰੀਆਂ ਦੇ ਦਰਦ ਨਾਲ ਤੜਪ ਰਹੇ ਇਸ ਨੌਜਵਾਨ ਨੂੰ ਉਸਦੇ ਭਰਾ ਨੂੰ ਮੋਢਿਆਂ ਤੇ ਚੁੱਕ ਕੇ ਘੁੰਮਣਾ ਪਿਆ।
ਨਾਮ ਕੀ ਆਪਣਾ?
ਮੇਰਾ ਨਾਂ ਲੱਕੀ ਆ।
ਕਿੱਥੋਂ ਆਏ ਜੇ?
ਅ, ਬਟਾਲਾ ਰੋਡ ਬਿਜਲੀ ਘਰੋਂ।
ਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ 'ਤੇ ਚੁੱਕੀ ਲਿਆਉਂਦੇ ਹੋ?
ਕੁਰਸੀ ਨਹੀਂ ਮਿਲੀ ਭਾਈ।
ਕਿਉਂ?
ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ ਦੋ ਤਿੰਨ ਵਾਰੀ ਤਾਂ ਉਹ ਲੱਭੇ ਨਹੀਂ।
ਤੇ ਪਰੇਸ਼ਾਨੀ ਕੀ ਇਹਨੂੰ ਮਰੀਜ਼ ਤੁਹਾਡੇ ਨੂੰ?
ਉਹ ਪੱਥਰੀਆਂ ਵਾ ਜੀ ਉਹਨਾਂ ਦੇ।
ਅੱਛਾ।
ਹਾਂਜੀ।
ਕਿੱਦਣ ਦੇ ਦਾਖਲ ਹਸਪੀਟਲ?
ਇਹ ਅੱਜ ਅੱਜ ਪਹਿਲੇ ਦਿਨ ਹੀ ਕਰਾਇਆ ਤੇ ਕੋਈ ਫੈਸਿਲਿਟੀ ਨਹੀਂ ਮਿਲਦੀ ਪਈ।
ਤੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀ ਇਹ ਵੀਡੀਓ ਹੈ, ਜਿੱਥੇ ਪੱਥਰੀ ਦੇ ਦਰਦ ਕਾਰਨ ਇੱਕ ਨੌਜਵਾਨ ਨੂੰ ਭਰਤੀ ਕਰਵਾਇਆ ਗਿਆ ਸੀ, ਪਰ ਬਾਅਦ 'ਚ ਜਦੋਂ ਉਸ ਨੌਜਵਾਨ ਨੂੰ ਟੈਸਟ ਆਦਿ ਲਈ ਇੱਧਰ ਉੱਧਰ ਲੈ ਕੇ ਜਾਣਾ ਪਿਆ ਤਾਂ ਉਸ ਨੂੰ ਵੀਲਚੇਅਰ ਨਹੀਂ ਦਿੱਤੀ ਗਈ। ਉਧਰ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.